ਕਹਿੰਦੇ ਪੰਜਾਬੀ ਕੰਮ ਨਹੀਂ ਕਰਦੇ, ਤੇ ਜਿਹੜੇ ਪੰਜਾਬੀ ਕੰਮ ਕਰਦੇ ਆ ਉਹਨਾਂ ਨੂੰ ਕਿੰਨੀ ਕੁ ਤੁਸੀਂ ਸਪੋਰਟ? ਬਿਨਾਂ ਖਾਦਾਂ ਤੋਂ ਉਹ ਪੈਦਾ ਕੀਤਾ ਹੋਇਆ, ਜਿਵੇਂ ਕਹਿੰਦੇ ਹੁੰਦੇ ਨਾ ਪਿਓਰ, ਜਿਵੇਂ ਜ਼ਿਮੀਂਦਾਰ ਆਪਣੇ ਘਰ ਵਾਸਤੇ ਸਬਜ਼ੀ ਬੀਜਦਾ ਨਾ, ਬਿਲਕੁਲ ਪਿਓਰ ਬੀਜਦਾ।
ਹਾਂਜੀ, ਪਿਓਰ ਜੀ। ਹਾਂਜੀ ਹਾਂਜੀ ਹਾਂਜੀ
ਤੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ, ਕੋਈ ਆਪਾਂ ਫਲ ਫਰੂਟ ਲਈਏ ਤਾਂ ਸਾਰਿਆਂ ਤੋਂ ਜ਼ਿਆਦਾ ਉਹਦੇ ਉੱਤੇ ਸਪਰੇਆਂ ਕਰਕੇ ਉਹਨੂੰ ਉਗਾਇਆ ਜਾਂਦਾ।
ਹਾਂਜੀ ਹਾਂਜੀ।
ਜੇ ਕਿਸੇ ਨੇ ਮਿਲਾਵਟ ਕਰਤੀ।
ਨਹੀਂ, ਮਿਲਾਵਟ ਦੀ ਗਾਰੰਟੀ ਹੈ ਜੀ, ਆਪਾਂ ਲੱਖ ਰੁਪਈਆ ਇਨਾਮ ਦੇਵਾਂਗੇ ਜੀ ਜੇ ਬੰਨ ਦੀ ਵਿਧੀ ਦੇ ਵਿੱਚ ਕੋਈ ਵੀ ਮਿਲਾਵਟ।
ਸਤਿ ਸ਼੍ਰੀ ਅਕਾਲ ਦੋਸਤੋ। ਕਹਿੰਦੇ ਪੰਜਾਬੀ ਕੰਮ ਨਹੀਂ ਕਰਦੇ, ਤੇ ਜਿਹੜੇ ਪੰਜਾਬੀ ਕੰਮ ਕਰਦੇ ਆ ਉਹਨਾਂ ਨੂੰ ਕਿੰਨੀ ਕੁ ਤੁਸੀਂ ਸਪੋਰਟ ਕਰਦੇ ਆ? ਅੱਜ ਅਸੀਂ ਪਹੁੰਚੇ ਆ kadyal ਪਿੰਡ ਦੇ, ਮੈਂ ਕਹਿੰਦਾ ਨਜ਼ਦੀਕ। ਵੈਸੇ ਵੀਰੇ ਕਿਹੜਾ ਰਾਹ ਕਿਹੜਾ ਵੱਜਦਾ ਵਾ? dharamkot ਤੋਂ ਕੋਟ ਵਾਲਾ ਰਾਹ।
ਹਾਂਜੀ ਬਾਈ,
ਇਹ dharamkot ਤੋਂ ਕੋਟ ਵਾਲਾ ਰਸਤਾ ਵਾ, ਜਿਹੜਾ ਨੂਰਪੁਰ ਦਾ ਰਾਹ ਜਾਂਦਾ ਵਾ, ਉਹਦੇ ਬਿਲਕੁਲ ਸਾਹਮਣੇ ਇੱਕ ਗੁੜ ਦੀ ਜਿਹਨੂੰ ਕਹਿੰਦੇ ਹੁੰਦੇ ਫੈਕਟਰੀ ਲਾਈ ਆ।
ਅੱਡਾ।
ਇਸ ਭਰਾ ਨੇ ਆਪਣੇ ਕਮਾਦ ਇੱਥੇ ਬੀਜ ਕੇ, ਇਹ ਨਹੀਂ ਕਿਤੋਂ ਲੈ ਕੇ ਮਿਲਾਵਟ ਵਾਲਾ ਵੇਚਣ ਲੱਗ ਗਿਆ, ਕਿਉਂਕਿ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਆਪਾਂ ਦੇਖਿਆ ਪੰਜਾਹ ਪੰਜਾਹ ਰੁਪਏ ਕਿਲੋ ਗੁੜ ਮਿਲਦਾ, ਤੇ ਉਹ ਗੁੜ ਦੇ ਵਿੱਚ ਕੀ ਕੁਛ ਪਾਇਆ ਜਾਂਦਾ ਇਹ ਤੁਸੀਂ ਵੀ ਸਿਆਣੇ ਆ। ਤੇ ਬਾਕੀ ਆਪਾਂ ਭਰਾ ਨਾਲ ਗੱਲ ਕਰਦੇ। ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਆਪਾਂ ਕਿੰਨਾ ਕੁ ਟਾਈਮ ਹੋ ਗਿਆ ਵੈਸੇ ਆਹ ਗੁੜ ਦੀ ਘਾੜੀ ਲਾਈ ਨੂੰ?
ਆਪਾਂ ਨੂੰ ਵੀਰੇ ਪੰਦਰਾਂ ਵੀਹ ਦਿਨ ਹੋਏ ਹੋਣੇ ਆ ਵੀ, ਐਤਕੀ ਪਹਿਲਾ ਸਾਲ ਹੀ ਆ ਜੀ, ਐਤਕੀ ਸਟਾਰਟ ਕੀਤਾ।
ਅੱਛਾ ਜੀ, ਪਹਿਲਾ ਸਾਲ।
ਹਾਂਜੀ।
ਮਤਲਬ ਗੁੜ ਦਾ ਕੀ ਰੇਟ ਆ? ਤੁਸੀਂ ਆਪ ਤਿਆਰ ਕਰਦੇ, ਵਿੱਚ ਕੈਮੀਕਲ ਵੀ ਪਾਉਂਦੇ ਆ, ਤੁਸੀਂ ਪਾਉਂਦੇ ਆ?
ਨਹੀਂ ਵੀਰੇ, ਆਪਾਂ ਨਾ ਗੰਨਾ ਵੀ ਆਪਦੇ ਖੇਤ 'ਚ ਆਪ ਤਿਆਰ ਕੀਤਾ ਜੀ, ਬਿਲਕੁਲ ਬਿਨਾਂ ਰੇਹ ਸਪਰੇਅ ਤੋਂ, ਆਰਗੈਨਿਕ ਤਰੀਕੇ ਦੇ ਨਾਲ ਮੈਂ ਆਪ ਤਿਆਰ ਕੀਤਾ ਬਾਈ ਸੋਲਾਂ ਮਹੀਨੇ ਲਾ ਕੇ।
ਹਾਂਜੀ। ਅੱਛਾ ਅੱਛਾ।
ਤੇ ਮੈਂ ਇਹ ਚੀਜ਼ ਦੀ ਗਾਰੰਟੀ ਦਿੰਦਾ ਬਈ ਉਹਦੇ ਵਿੱਚ ਕੋਈ ਵੀ ਇੱਕ ਵੀ ਪੈਸਟੀਸਾਈਡ ਦੁਕਾਨ ਤੋਂ ਲੈ ਕੇ ਜਾਂ ਕੋਈ ਵੀ ਪਾਈ ਨਹੀਂ, ਆਪਾਂ ਆਪਦੀਆਂ ਘਰੇ ਦੇਸੀ ਤਰੀਕੇ ਦੇ ਨਾਲ ਸਪਰੇਆਂ ਤਿਆਰ ਕਰਕੇ ਉਹ ਕੀਤੀਆਂ। ਤੇ ਗਾਂਹ ਜਿਹੜੇ ਬਣਨ ਦੀ ਵਿਧੀ ਵੀ ਹੈ ਜੀ, ਉਹ ਵੀ ਬਿਲਕੁਲ ਆਰਗੈਨਿਕ ਤਰੀਕੇ ਦੇ ਨਾਲ।
ਹੂੰ।
ਇੱਕ ਤਾਂ ਸਿਖਲਾਈ ਕਹਿ ਦਿੱਤੀ ਜਾਂਦੀ ਹੈ ਜੀ, ਭਿੰਡੀ ਦੇ ਜੰਗਲੀ ਭਿੰਡੀ ਹੁੰਦੀ ਹੈ ਉਹਦਾ ਪਾਣੀ, ਤੇ ਇੱਕ ਮਿੱਠਾ ਸੋਡਾ, ਦੋ ਚੀਜ਼ਾਂ ਪਾ ਕੇ ਹੀ ਆਪਾਂ ਇਹਦਾ ਗੁੜ ਤਿਆਰ ਕਰਦੇ ਜੀ, ਇਹ ਤੋਂ ਬਿਨਾਂ ਕੋਈ ਤੀਜੀ ਚੀਜ਼ ਨਹੀਂ ਪਾਉਂਦੇ ਜੀ।
ਅੱਛਾ ਅੱਛਾ। ਤੇ ਗੁੜ ਦਾ ਰੇਟ ਕੀ ਹੈ ਵੀਰੇ?
ਗੁੜ ਦਾ ਰੇਟ ਵੀਰੇ ਆਪਣੇ ਕੋਲੇ ਦੋ ਤਰ੍ਹਾਂ ਦਾ ਵਾ ਗੁੜ ਆ।
ਹਾਂਜੀ।
ਇੱਕ ਤਾਂ ਆਪਣੇ ਆਪਣੇ ਖੇਤ ਦੇ ਗੰਨੇ ਦਾ ਵਾ, ਉਹਦਾ ਆਰਗੈਨਿਕ ਦਾ ਰੇਟ ਹੈਗਾ ਇੱਕ ਸੌ ਚਾਲੀ ਰੁਪਈਏ ਜੀ।
ਹੂੰ। ਅੱਛਾ।
ਤੇ ਜਿਹੜਾ ਆਪਣਾ ਮੁੱਲ ਆਪਣੇ ਖੇਤ ਦਾ ਇਹ ਇੱਕ ਕਿੱਲਾ ਹੀ ਸੀ, ਉਹਦੇ ਕਰਕੇ ਗੰਨਾ ਘੱਟ ਸੀਗਾ ਤੇ ਆਪਾਂ ਹੁਣ ਟਰਾਲਾ ਮੁੱਲ ਲਿਆ ਜੀ, ਉਹਦਾ ਰੇਟ ਆਪਾਂ ਇੱਕ ਸੌ ਦਸ ਰੁਪਈਏ ਰੱਖਿਆ ਜੀ, ਉਹ ਨਾਨ ਆਰਗੈਨਿਕ ਹੈ ਜੀ।
ਓਕੇ ਓਕੇ। ਹੂੰ। ਅੱਛਾ ਅੱਛਾ। ਉਹਦਾ ਇੱਕ ਸੌ ਦਸ ਤੇ ਉਹਦਾ ਇੱਕ ਸੌ ਚਾਲੀ ਰੇਟ ਕਿਉਂ ਰੱਖਿਆ ਗਿਆ ਵੈਸੇ?
ਚਾਲੀ ਰੇਟ ਬਈ ਜੀ ਖਰਚਿਆਂ ਦੇ ਚੱਕਰ ਦੇ ਵਿੱਚ ਹੀ ਆ। ਜਿਹੜਾ ਆਪਣਾ ਆਪਦੇ ਖੇਤ ਦਾ ਵਾ, ਉਹ ਹੁਣ ਆਪਣਾ ਕਮਾਦ ਦਾ ਝਾੜ ਹੀ ਬਹੁਤ ਘੱਟ ਨਿਕਲਿਆ ਜੀ, ਕਿਉਂਕਿ ਉਹਦੇ ਤੇ ਆਪਾਂ ਬਾਹਰੋਂ ਖੁਰਾਕਾਂ ਨਹੀਂ ਦਿੱਤੀਆਂ ਵੀਆਂ ਉਹਨੂੰ ਕੋਈ ਵੀ, ਜਿਹੜਾ ਆਪਦੇ ਨੈਚੁਰਲ ਜ਼ਮੀਨ ਨੇ ਪੈਦਾ ਕੀਤਾ ਜੀ ਉਹੀ ਆ ਗੰਨਾ ਜੀ।
ਹੂੰ। ਅੱਛਾ ਅੱਛਾ। ਅੱਛਾ ਅੱਛਾ। ਮਤਲਬ ਬਿਨਾਂ ਖਾਦਾਂ ਤੋਂ ਉਹ ਪੈਦਾ ਕੀਤਾ ਹੋਇਆ, ਜਿਵੇਂ ਕਹਿੰਦੇ ਹੁੰਦੇ ਨਾ ਪਿਓਰ, ਜਿਵੇਂ ਜ਼ਿਮੀਂਦਾਰ ਆਪਣੇ ਘਰ ਵਾਸਤੇ ਸਬਜ਼ੀ ਬੀਜਦਾ ਨਾ, ਬਿਲਕੁਲ ਪਿਓਰ ਬੀਜਦਾ।
ਹਾਂਜੀ, ਪਿਓਰ ਜੀ। ਹਾਂਜੀ ਹਾਂਜੀ ਹਾਂਜੀ
ਤੇ ਅੱਜ ਕੱਲ੍ਹ ਤੁਹਾਨੂੰ ਵੀ ਪਤਾ, ਕੋਈ ਆਪਾਂ ਫਲ ਫਰੂਟ ਲਈਏ ਤਾਂ ਸਾਰਿਆਂ ਤੋਂ ਜ਼ਿਆਦਾ ਉਹਦੇ ਉੱਤੇ ਸਪਰੇਆਂ ਕਰਕੇ ਉਹਨੂੰ ਉਗਾਇਆ ਜਾਂਦਾ।
ਹਾਂਜੀ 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 ਹਾਂਜੀ
ਇਹਦੇ ਵਿੱਚ ਤੁਸੀਂ ਇਹ ਵੀ ਦੱਸਿਆ ਸ਼ੱਕਰ ਵੀ ਬਣਦੀ ਹੈ, ਸ਼ੱਕਰ ਵੀ ਹੈਗੀ ਆ, ਉਹ ਕੀ ਰੇਟ?
ਹਾਂਜੀ ਹਾਂਜੀ ਬਾਈ ਜੀ, ਸ਼ੱਕਰ ਪਹਿਲਾਂ ਤਾਂ ਆਰਗੈਨਿਕ ਵੀ ਸੀਗੀ ਆਪਣੇ ਆਪ ਦੇ ਕਮਾਦ ਦੀ, ਉਹ ਵਿਕ ਗਈ ਆ ਜਿੰਨੀ ਵੀ ਸੀਗੀ ਤਕਰੀਬਨ। ਹੁਣ ਆਪਾਂ ਜਿਹੜਾ ਮੁੱਲ ਦਾ ਕਮਾਦ, ਉਹਦੇ ਨਾਲ ਨਾਨ ਆਰਗੈਨਿਕ ਸ਼ੱਕਰ, ਨਾਨ ਆਰਗੈਨਿਕ ਗੁੜ ਆ, ਤੇ ਉਹਦਾ ਰੇਟ ਇੱਕ ਸੌ ਤੀਹ ਰੁਪਏ ਹੈ ਜੀ ਕਿਲੋ ਦਾ।
ਹੂੰ। ਜੇ ਕਿਸੇ ਨੇ ਮਿਲਾਵਟ ਕੱਢਤੀ।
ਨਹੀਂ, ਮਿਲਾਵਟ ਦੀ ਗਾਰੰਟੀ ਹੈ ਜੀ, ਆਪਾਂ ਲੱਖ ਰੁਪਈਆ ਇਨਾਮ ਦੇਵਾਂਗੇ ਜੀ ਜੇ ਬੰਨ ਦੀ ਵਿਧੀ ਦੇ ਵਿੱਚ ਕੋਈ ਵੀ ਮਿਲਾਵਟ ਹੋਵੇ, ਤੇ ਜਿਹੜਾ ਆਪਣੇ ਖੇਤ ਦਾ ਗੁੜ ਆ ਉਹਦੇ ਵਿੱਚ ਕੋਈ ਵੀ ਮਿਲਾਵਟ ਹੋਵੇ। ਜਿਹੜਾ ਗੰਨਾ ਆਪਾਂ ਮੁੱਲ ਲਿਆ, ਉਹ ਆਪਾਂ ਨੂੰ ਮੰਗਵਾਇਆ ਵਿਆ ਵਾ, ਉਹਦਾ ਆਪਾਂ ਨਹੀਂ ਕਹਿ ਸਕਦੇ ਵੀ ਉਹਦੇ ਵਿੱਚ ਕੁਝ ਪਾਇਆ, ਮਤਲਬ ਪੈਸਟੀਸਾਈਡ ਪਾਇਆ।
ਹੂੰ। ਦੋਸਤੋ, ਪਹਿਲਾਂ ਤਾਂ ਤੁਸੀਂ ਲੱਖ ਰੁਪਈਆ ਕਮਾ ਲਓ, ਇਹ ਭਰਾ ਕਹਿੰਦਾ ਮੈਂ ਗੁੜ ਬਣਾਉਣਾ, ਜੇ ਕੋਈ ਇਹਦੇ ਵਿੱਚ ਮਿਲਾਵਟ ਹੁੰਦੀ ਆ ਤਾਂ ਲੱਖ ਰੁਪਈਆ ਇਨਾਮ ਆ। ਜਿਹੜੇ ਬਾਜ਼ਾਰਾਂ 'ਚ ਪੰਜਾਹ ਪੰਜਾਹ ਰੁਪਏ ਕਿਲੋ ਵਾਲੇ ਗੁੜ ਵੇਚਦੇ ਆ ਨਾ, ਉਹਦੇ ਵਿੱਚ ਬਹੁਤ ਕੁਛ ਦੀ ਮਿਲਾਵਟ ਹੁੰਦੀ ਆ। ਆਪ ਨੂੰ ਗੁੜ ਜ਼ਰੂਰ ਲੱਗਦਾ, ਪਰ ਉਹ ਗੁੜ ਦੇ ਵਿੱਚ ਐਵੇਂ ਦੇ ਮੈਂ ਕਹਿੰਦਾ ਬੁਰਾ ਹਾਲ ਕੀਤਾ ਹੁੰਦਾ। ਤੇ ਭਰਾ ਦਾ ਮੈਂ ਮੋਬਾਈਲ ਨੰਬਰ ਵੀ ਬੋਲਣ ਲੱਗਾ, ਐਡਰੈਸ ਵੀ ਭਰਾ ਆਪਣੇ ਮੂੰਹੋਂ ਬੋਲੂਗਾ। ਤੇ ਤੁਸੀਂ ਜ਼ਰੂਰ ਜੇ ਕਹਿੰਦੇ ਆ ਨਾ ਪੰਜਾਬੀ ਭਰਾ ਦੀ ਆਪ ਨੂੰ ਮਦਦ ਕਰਨੀ ਚਾਹੀਦੀ ਆ, ਪਹਿਲਾਂ ਤਾਂ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਇਸ ਭਰਾ ਨੂੰ ਸਪੋਰਟ ਜ਼ਰੂਰ ਕਰਿਓ, ਤਾਂ ਕਿ ਇਹ ਭਰਾ ਆਪਣਾ ਬਿਜ਼ਨਸ ਨੂੰ, ਜਿਵੇਂ ਇੱਕ ਕਿੱਲਾ ਲਾਇਆ ਸੀ, ਹੁਣ ਭਰਾ ਨੇ ਦੱਸਿਆ ਕਿ ਦੋ ਢਾਈ ਕਿੱਲੇ ਮੈਂ ਪਿੰਡ ਦੇ ਵਿੱਚ ਵੀ ਕਮਾਦ ਲਾਈ ਆ, ਕਿਉਂਕਿ ਇਸ ਵਾਰੀ ਸਾਡੇ ਕੋਲ ਘੱਟ ਕਮਾਦ ਸੀ, ਪਰ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕਿਤੋਂ ਬਾਹਰੋਂ ਵੀ ਗੁੜ ਨਹੀਂ ਲੈਣਾ। ਤੇ ਭਰਾ ਆਪਣਾ ਮੋਬਾਈਲ ਨੰਬਰ ਤੇ ਐਡਰੈਸ ਦੱਸ ਦਿਓ।
ਮੇਰਾ ਮੋਬਾਈਲ ਨੰਬਰ ਹੈਗਾ ਜੀ ਪਚਾਨਵੇਂ ਨੌ ਸਤਾਈ ਚੌਵੀ ਸੱਤ ਸੌ ਪੰਜ ਜੀ। ਤੇ ਐਡਰੈਸ ਹੈਗਾ ਜੀ ਇਹ dharamkot ਤੋਂ ਕੋਟੀ ਸਿੰਘਾਂ ਨੂੰ ਰੋਡ ਜਾਂਦਾ ਜੀ, ਉਹਦੇ ਉੱਪਰ ਨੂਰਪੁਰ ਆ ਪਿੰਡ ਆ ਜਾਂਦਾ, ਉਹਦੇ ਅੱਡੇ ਦੇ ਬਿਲਕੁਲ ਸਾਹਮਣੇ ਜੀ ਓਪੋਜ਼ਿਟ ਰਹਿ ਜਾਂਦਾ ਜੀ ਆਪਣਾ ਖੇਤ।
ਹਾਂਜੀ, ਹੁਣ ਦੋਸਤੋ ਸਪੋਰਟ ਕਰਨਾ ਤੁਹਾਡਾ ਹੱਕ ਹੈ। ਜੇ ਪੰਜਾਬੀ ਭਰਾ ਨੇ ਇੱਕ ਚੰਗਾ ਕੰਮ ਕੀਤਾ, ਗੁਰਸਿੱਖ ਬੰਦਾ, ਕੋਈ ਮਿਲਾਵਟ ਕੋਈ ਵੀ, ਮੈਂ ਕਹਿੰਦਾ ਜਿਹੜੇ ਇਹਦੇ ਕਾਰੀਗਰ ਕੰਮ ਕਰਦੇ ਪਏ ਆ ਨਾ, ਸਾਰਿਆਂ ਦੇ ਸਿਰ ਦੇ ਉੱਤੇ ਕੋਈ ਨਾ ਕੋਈ ਮਾਸਕ ਪਾਇਆ, ਹੱਥ ਸਾਰਾ ਯਾਰ ਸਾਫ ਸਫਾਈ ਆ, ਉੱਤੇ ਵੀਡੀਓ ਚੱਲਦੀ ਪਈ, ਤੁਸੀਂ ਆਪਣੀ ਅੱਖਾਂ ਨਾਲ ਖੁਦ ਦੇਖ ਲਿਓ ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਧੰਨਵਾਦ।
ਧੰਨਵਾਦ।